ਦਾਣੇ।
ਆਹ ਗਰੀਬ ਬੰਦਾ, ਇਹਦਾ 2 ਕਿੱਲਿਆਂ ਦਾ ਦਾਣੇ ਭੇਜਤੇ ਇਹਨਾਂ ਨੇ ਵਿੱਚ।
ਹਾਂਜੀ, ਹਾਂਜੀ।
ਤੇ ਵੀਡੀਓ ਚੱਕਣਾ ਇੰਸਟਾਗ੍ਰਾਮ ਤੇ।
ਹਾਂ, ਹਾਂ।
ਤੇ ਦੱਸ ਵੀ ਇਹਨਾਂ ਦਾ, ਇਹ ਦੱਸ ਕੇ ਸਾਰਾ ਇਹਨਾਂ ਨੇ ਤਾਂ।
ਕਰਤਾ ਕੰਮ ਮੇਰਾ ਖਰਾਬ ਨਾ।
ਆਹ ਚਲਾਉਂਦਾ ਟਰੈਕਟਰ?
ਆਹ ਚਲਾਉਂਦਾ।
ਨਹੀਂ, ਆਹ?
ਕੱਚੇ ਵਾਲਾ, ਕੱਚੇ ਵਾਲਾ।
ਆਹ ਨਹੀਂ, ਇਹ ਤਾਂ ਨਹੀਂ ਗਾ, ਇਹ ਤਾਂ ਕਿਸਾਨ ਹੈ। ਉਹ ਚਲਾਉਂਦਾ ਸੀ?
ਹਾਂ, ਹਾਂ, ਉਹ।
ਕਿ ਉਹ ਟੋਪੀ ਵਾਲਾ?
ਨਹੀਂ, ਟੋਪੀ ਵਾਲਾ ਵੀ ਕਦੇ ਉਹ ਬਹਿ ਜਾਂਦਾ ਸੀ, ਕਦੇ ਉਹ।
ਅੱਛਾ, ਗੇਅਰ ਬਦਲੇ ਦੇ ਵਿੱਚ।
ਗੇਅਰ ਬਦਲਦੇ ਸੀ। ਕਦੇ ਆਂਹਦਾ ਮੈਂ ਪਾਰ ਕਰਾਂ ਦਾ, ਉਹ ਆਂਹਦਾ ਸੀ ਮੈਂ ਪਾਰ ਕਰਾਂ।
ਅੱਛਾ, ਯਾਨੀ ਗੇਅਰ ਬਦਲਦੇ ਵਿੱਚ।
ਦਾਣੇ ਇਹਨੂੰ ਲੁੜ੍ਹ ਗਏ ਨਾ।
ਜਾ, ਬੜਾ ਨੁਕਸਾਨ। 1.5 ਕਿੱਲੇ, 1.5 ਕਿੱਲੇ ਤਾਂ ਹੋਣਗੇ ਵਿੱਚ।
ਨਾ, ਨਾ, 2 ਕਿੱਲਿਆਂ ਦੇ ਸੀ, ਪੂਰੇ 2 ਕਿੱਲੇ ਵੱਢੇ ਨੇ।
ਉਹਨੇ ਟਰਾਲੀ ਵਿੱਚ ਕੁਛ ਤਾਂ ਬਚੇ ਹੋਣੇ ਨੇ।
ਨਾ, ਨਾ।
ਉਹ ਨੇੜੇ ਪਾ ਸੰਗਲ, ਇੰਨੀ ਦੂਰ ਜ਼ੋਰ ਨਹੀਂ ਲਾਉਣਾ। ਚੱਲ। ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ 'ਚ। ਆਪਣਾ ਟਰੈਕਟਰ ਫਸ ਗਿਆ ਜੀ ਨਾਟਕਰਾ ਦਰਿਆ ਦੇ ਵਿੱਚ, ਇਹਦੇ ਟਰਾਲੀ ਫਸੀ ਹੋਈ ਨਾਲ। ਇਹਦਾ ਤੁਹਾਨੂੰ ਕਾਰਨ ਦੱਸਦੇ ਆਂ ਵੀ ਕਿਹੜੇ ਕਾਰਨ ਫਸਿਆ ਇਹ ਟਰੈਕਟਰ। ਇੱਥੇ ਦੂਜਾ ਇੱਧਰ ਇਹ ਰੇਤਾ ਪੋਲਾ, ਜਿੱਧਰ ਨਾਲ ਵਾੜਤਾ, ਮੈਂ ਤਾਂ ਅੱਜ ਹੈ ਨਹੀਂ ਸੀ ਨਾਲ, ਮੈਂ ਕਿਹਾ ਚੱਲ ਟਰੈਕਟਰ ਲੈ ਚੱਲੋ। ਆਹ ਸਾਹਮਣੇ ਤੁਹਾਨੂੰ ਡੱਕੇ ਦਿਖਦੇ ਆ, ਉਹ ਲੱਗੇ ਆ ਸਾਹਮਣੇ, ਇੱਥੋਂ ਟਰੈਕਟਰ ਜਾਂਦੇ ਆ, ਇਹਨਾਂ ਨੇ ਵਾੜਤਾ ਇੱਥੋਂ ਸਿੱਧਾ। ਇੱਥੇ ਰੇਤਾ ਪੋਲਾ, ਟਰੈਕਟਰ ਇੱਥੇ ਸੈੱਟ ਹੀ ਹੋ ਗਿਆ ਆ ਕੇ। ਤੇ ਮੈਨੂੰ ਫੋਨ ਕੀਤਾ, ਟਰੈਕਟਰ ਫਸ ਗਿਆ। ਮੈਂ ਕਿਹਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਫਸਾ ਲਿਆ, ਮੈਂ 50 ਗੇੜੇ ਤਾਂ ਮੈਂ ਲਾ ਲਿਆ, ਮੇਰੇ ਕੋਲ ਤਾਂ ਫਸਿਆ ਨਹੀਂ, ਇਹਨਾਂ ਕਿਵੇਂ ਫਸਾ ਲਿਆ। ਤੇ ਹੜਾ ਹੜਾ ਲਾ ਕੇ ਹੁਣ ਤਾਂ ਡੀਏ ਲਿਆਏ, ਪਹਿਲੇ ਤਾਂ ਟਰਾਲੀ ਕੱਢਾਂਗੇ ਤੇ ਬਾਅਦ ਚ ਟਰੈਕਟਰ ਕੱਢਦੇ ਆਂ। ਪਰ ਰੇੜਾ ਹੈਗਾ ਹੀ ਪਰੇ। ਚੱਲ, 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 ਚੱਲ। ਓ ਖੜ ਜਾ, ਨੇੜੇ ਪਾ ਲਾ। ਓ ਨੇੜੇ ਪਾ ਲਾ। ਓ ਨੇੜੇ ਪਾ ਲਾ, ਟੋ ਜਾਣਾ। ਓ ਯਾਰ ਨੇੜੇ ਪਾ ਲਾ, ਹਾਂ, ਇੱਥੇ ਪਾ ਲਾ ਸੰਗਲ ਇੱਥੇ। ਉਹਦੇ ਮਾਰਾਂ ਲੱਗ ਯਾਰ, ਤੂੰ ਆਪਦਾ ਕੰਮ ਕਰ। ਸੰਗਲ ਪਾ, ਟਰੈਕਟਰ ਨੇੜੇ ਕਰਕੇ ਪਾ। ਟਰੈਕਟਰ ਤੂੰ ਚਲਾਉਂਦਾ ਸੀ?
ਨਾ, ਮੈਂ ਥੋੜ੍ਹੀ।
ਹਾਂ?
ਨਾ।
ਹੋਰ ਕਿਹੜਾ ਸੀ? ਤੂੰ ਚਲਾਉਂਦਾ ਸੀ?
ਟਰੈਕਟਰ ਤੇਰਾ ਹੈਗਾ ਵਾ ਛੋਟਾ, ਪਰ ਅੱਜ
ਚਲਾਉਂਦਾ ਕੌਣ ਸੀ ਤੂੰ? ਟਰੈਕਟਰ ਤੂੰ ਚਲਾਉਂਦਾ ਸੀ? ਇਹਨਾਂ ਪੁੱਛ, ਟਰੈਕਟਰ ਕਿਹੜਾ ਚਲਾਉਂਦਾ ਸੀ ਬੰਦਾ? ਡਰਾਈਵਰ ਕਿਹੜਾ ਸੀ ਇਹਨਾਂ ਚੋਂ?
ਡਰਾਈਵਰ ਬਹੁਤ ਵਧੀਆ ਨੇ।
ਕਿਹੜਾ ਸੀ ਡਰਾਈਵਰ? ਕਿੱਧਰ ਗਿਆ, ਕਿੱਧਰ? ਉਹ ਡਰਾਈਵਰ ਕਿਹੜਾ ਸੀ? ਕੌਣ? ਕਿਹੜਾ?
ਟੋਪੀ ਵਾਲਾ, ਟੋਪੀ।
ਟੋਪੀ ਵਾਲਾ?
ਹਾਂਜੀ, ਹਾਂਜੀ।
ਕਿਹੜਾ ਟੋਪੀ ਵਾਲਾ?
ਹਾਂ, ਹਾਂ, ਇੱਧਰ।
ਅੱਛਾ, ਨੁੱਕਦਾ ਫਿਰਦਾ। ਇਹ ਫਸਿਆ ਕਿਹੜੇ ਹਿਸਾਬ ਨਾਲ ਟਰੈਕਟਰ ਇਹ?
ਇਹ ਟਰੈਕਟਰ ਐਵੇਂ ਬਹਿ ਗਿਆ ਇੱਥੇ।
ਨਹੀਂ, ਬੈਠਾ ਕਿਹੜੇ ਹਿਸਾਬ ਨਾਲ? ਕਾਰਨ ਕਿ ਲੀਹ ਲੂਹ ਬਦਲੀ, ਕੀ ਚੱਕਰ ਕੀ ਬਣਿਆ?
ਗੇਅਰ ਬਦਲਣ ਲੱਗੇ ਨੇ ਜੀ।
ਗੇਅਰ ਤੇ ਇੱਧਰ ਫਿਰ ਅੱਗੇ ਤਾਂ ਮੈਂ ਇੰਨੇ ਗੇਅਰ ਬਦਲਿਆ, ਮੇਰੇ ਕੋਲ ਤਾਂ ਫਸਿਆ ਨਹੀਂ, ਇਹ ਕੀ ਕਾਰਨ ਬਣਿਆ?
ਇਹ ਪਤਾ ਨਹੀਂ ਕਿਉਂ ਰੇਤਾ ਪੋਲਾ ਕਰ ਦਿੱਤਾ।
ਅੱਛਾ, ਵੀ ਰੇਤਾ ਯਾਨੀ ਕਿ ਨਾ ਗਲਤ ਟਰੈਕਟਰ ਪਾ ਲਿਆ ਤੁਸੀਂ, ਹਨਾ?
ਪਾ ਲਿਆ।
ਇਹਦੇ ਕਰਕੇ ਫਸਿਆ।
ਹਾਂਜੀ, ਹਾਂਜੀ, ਹਾਂਜੀ।
ਤੇ ਗਲਤੀ ਕਿਹਦੀ, ਟਰੈਕਟਰ ਦੀ ਕਿ ਤੁਹਾਡੀ ਆ?
ਨਹੀਂ, ਨਹੀਂ।
ਕਿ ਡਰਾਈਵਰ ਦੀ ਏ?
ਇਹ ਡਰਾਈਵਰ ਦੀ ਗਲਤੀ ਤੇ ਡਰਾਈਵਰ।
ਤੁਸੀਂ ਨਾਲ ਦੱਸਿਆ ਨਹੀਂ ਜੇ ਯਾਰ ਇੱਧਰ ਪੋਲਾ ਰੇਤਾ ਹੈ?
ਆਖਿਆ ਪੋਲਾ ਥਾਂ, ਤੂੰ ਉੱਪਰ ਦੀ ਮੋੜ, ਇਹ ਨਹੀਂ ਮੋੜਦਾ ਸੀ।
ਅੱਛਾ, ਕਿ ਇੱਧਰੋਂ ਠੀਕ ਹੈ?
ਹਾਂ, ਇੱਧਰੋਂ ਠੀਕ।
ਵੀ ਖੁੱਭੇਗਾ ਤਾਂ ਆਪਾਂ ਵੀਡੀਓ ਬਣਾਵਾਂਗੇ।
ਹਾਂਜੀ।
ਅੱਛਾ,
ਇਹ ਵੀਡੀਓ ਬਣਾ ਇੰਸਟਾਗ੍ਰਾਮ ਤੇ ਪਾਉਂਦੇ ਸੀ।
ਅੱਛਾ, ਬਣਾ ਬਣਾ ਕੇ।
ਬਣਾ ਬਣਾ ਕੇ।
ਅੱਛਾ, ਤੇ ਹੁਣ ਇਸ ਤਰ੍ਹਾਂ ਦਾ ਹੁਣ ਬੰਦਾ ਆਇਆ ਕਿੱਥੇ? ਲੱਭਿਆ ਨਹੀਂ ਯਾਰ, ਦਿਸਿਆ ਨਹੀਂ।
ਬੰਦਾ ਅੰਦਰ ਖੜਾ ਇੱਧਰ, ਇੱਧਰ ਆ ਗਿਆ ਜੀ, ਇੱਧਰ ਆ ਟੋਪੀ ਵਾਲਾ ਇੱਧਰ ਖੜਾ ਜੀ, ਇੱਧਰ ਆ ਹੰਗਲ ਫੜੀ ਖੜਾ ਜੀ।
ਵਿਖਾਈ ਮਾੜਾ ਜਿਹਾ ਮੈਨੂੰ, ਵਿਖਾ ਕਿੱਥੇ ਆ, ਕਿੱਥੇ ਆ? ਹੈਂ, ਕਿਹੜਾ ਆ? ਟੋਪੀ ਵਾਲਾ ਆ ਹੀ ਬੰਦਾ। ਅੱਛਾ, ਆ ਡਰਾਈਵਰ ਸੀ ਟੋਪੀ ਵਾਲਾ। ਮੈਂ ਹਰ ਤੂੰ ਚਲਾਉਂਦਾ ਸੀ। ਅੱਛਾ, ਟੋਪੀ ਵਾਲਾ ਸੀ ਜਿਹੜਾ ਮਸ਼ੀਨ ਦਾ ਡਰਾਈਵਰ ਆਪਣਾ, ਉਹ ਸੀ।
ਨਹੀਂ ਨਹੀਂ, ਮੈਂ ਹਾਂ ਹਾਂ, ਉਹ ਹੁਣ ਲੈਂਦਾ ਸੀ ਸਾਣ ਬੰਦਾ, ਉਹ ਉਹਨੇ ਹਾਂ ਹਾਂ ਹਾਂ, ਬਹੁਤ ਕਾਰਾਗਰੀ ਉਹਨੂੰ ਪਤਾ ਹੈ।
ਅੱਛਾ, ਉਹ ਕਾਰਾਗਾਰੀ ਹੁੰਦੇ ਜਾ। ਠੀਕ ਠੀਕ। ਆ ਇੱਧਰ ਹੋ ਜਾ ਕੇ ਟਰਾਲੀ।
ਹਾਂਜੀ ਹਾਂਜੀ, ਹਾਂ ਬਹੁਤ ਮੁੰਡਾ ਅੱਛਾ ਕੱਢਦਾ ਟਰਾਲੀ। ਦੇਖੋ ਜੀ, ਸਾਡਾ 2 ਕਿੱਲਿਆਂ ਦਾ ਫਲ ਨੁਕਸਾਨ ਹੋ ਗਿਆ, ਉਹ ਦਾਣੇ ਭਿੱਜ ਗਏ ਨੇ ਜੀ।
ਹਾਂ, ਕਿਵੇਂ? ਦਾਣੇ ਕਿੰਨੇ ਸੀ ਵਿੱਚ?
ਦਾਣੇ ਹੈਗੇ 100 ਮਣ ਹੋਵੇ ਦਾ ਘੱਟ ਤੋਂ ਘੱਟ।
100 ਮਣ।
ਹਾਂ, 2 ਕਿੱਲਿਆਂ ਦਾ ਮਾਲ
ਭਾਈ
ਕੀ।
ਪਰ ਕੀ ਲੱਗਾ ਪੈਰਾ। ਹੋਰ ਵਿੱਚ ਕੀ ਸੀ ਇਹਦੇ ਟਰਾਲੀ ਦੇ?
ਹਾਂ, ਡੀਜ਼ਲ, ਹਾਂ, ਡੀਜ਼ਲ ਵੀ ਉੱਤੇ ਰੱਖਿਆ ਵਾ ਜੀ, ਉਹ ਕਹਿਣ ਲੁੜ ਗਿਆ ਵਿੱਚ ਦਰਿਆ ਦੇ।
ਇੱਕ ਦਾਣੇ ਸੀ ਤੇ ਹੋਰ। ਅੱਛਾ, ਕਹਿਣ ਹੀ ਰੋੜਤਾ ਜੀ। ਬੇੜੀ ਕਿੱਥੇ ਆ ਬੇੜੀ?
ਹੋਰ ਕਹਿਣ ਵੀ ਲੋੜ। ਬੇੜੀ ਤਾਂ ਸੁੱਕ ਤੇ ਪਈ ਹੈ ਜੀ, ਉਹ ਚਕੀਂਦੀ ਨਹੀਂ ਜੀ।
ਅੱਛਾ, ਆ ਦੇਖੋ ਜੀ, ਟਰੈਕਟਰ ਹੈ ਸਾਹਣ ਵਰਗਾ ਟਰੈਕਟਰ ਹੈ, ਇੰਨਾ ਤਗੜਾ ਟਰੈਕਟਰ ਹੈ। ਤੇ ਵੇਖ ਲਓ ਵੀ ਕਿੱਥੇ ਇਹਨਾਂ ਨੇ ਲਿਆ ਕੇ ਫਸਾਇਆ ਪੋਲੇ ਰੇਤੇ ਵਿੱਚ। ਵੀਡੀਓ ਦੇ ਚੱਕਰਾਂ 'ਚ ਫਸਾਇਆ ਇਹਨਾਂ ਨੇ, ਵੀਡੀਓ ਬਣਾਉਣ ਲੱਗ ਗਿਆ ਵੀ ਇੰਸਟਾਗ੍ਰਾਮ ਤੇ, ਉਹਦੇ ਕਾਰਨ ਫਸਾਤਾ ਇਹਨਾਂ ਨੇ। ਤੇ ਮੈਂ ਆਖਿਆ ਚਲੋ ਤੁਸੀਂ ਲੈ ਚੱਲੋ ਤੇ ਮਸ਼ੀਨ ਚਲਾਇਆ ਜਦੋਂ ਮੈਂ ਲੈ ਕੇ ਆਉਣਾ ਰੋਟੀਆਂ ਤੁਹਾਡੇ ਵਾਸਤੇ, ਰੋਟੀ ਵਗੈਰਾ ਵੀ ਲੈ ਕੇ ਆਵਾਂਗਾ ਤੇ ਤੁਸੀਂ ਟਰੈਕਟਰ ਲੈ ਚੱਲੋ। ਤੇ ਇਹਨਾਂ ਨੇ ਟਰੈਕਟਰ ਪਾ ਲਿਆ ਪੁੱਠੇ ਥਾਂ ਨੂੰ ਇੱਧਰ ਨੂੰ ਪੋਲੇ ਰੇਤੇ 'ਚ। ਪਾਣੀ ਦਾ ਵੈਸੇ ਛੋਟਾ ਹੀ ਆ, ਦੇਖੋ ਇਹਨਾਂ ਨੇ ਟਰੈਕਟਰ ਫਸਾ ਲਿਆ ਇੱਧਰ ਗਲਤ ਰਸਤੇ ਨੂੰ, ਗਲਤ ਰਸਤੇ ਪਾਉਣ ਕਰਨਾ, ਕਿਉਂਕਿ ਪਹਿਲੋਂ ਇੱਥੇ ਉਹ ਸਾਹਮਣੇ ਇੱਥੇ ਜਾਂਦੇ ਸੀ, ਉਹ ਸਾਰਾ ਰੇਤਾ ਉੱਠ ਉੱਠ ਕੇ ਉੱਪਰ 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 ਇੱਧਰ ਆ ਗਿਆ, ਯਾਨੀ ਕਿ ਇੱਧਰ ਉੱਚਾ ਥਾਂ ਹੋ ਗਿਆ, ਕਾਰਨ ਰੇਤਾ ਹੋ ਗਿਆ ਪੋਲਾ ਤੇ ਇਹਨਾਂ ਨੇ ਇੱਥੋਂ ਟਰੈਕਟਰ ਫਸਾਤਾ ਵਿੱਚ ਲਿਆ ਕੇ। ਕਿਵੇਂ? ਤੇ ਉਹ ਫਸਾਇਆ ਤਾਂ ਤੁਸੀਂ ਜੇ, ਮੈਂ ਤਾਂ ਨਹੀਂ ਫਸਾਇਆ।
ਉਹ ਗੱਲ ਸੁਣ, ਗੱਲ ਸੁਣ ਜੀ।
ਤੁਸੀਂ ਕਿਹੜਾ, ਤੁਸੀਂ ਵੀਡੀਓ ਬਣਾਉਂਦੇ ਸੀ? ਤੁਸੀਂ ਬਣਾਉਂਦੇ ਸੀ ਵੀਡੀਓ ਹੁਣ?
ਹਾਂ ਹਾਂ, ਜੇ ਇਸ ਤਰ੍ਹਾਂ
ਬਣਾਉਂਦੇ ਸੀ ਤੁਸੀਂ, ਤਾਂ ਹੀ ਫਸਿਆ ਹੋਣਾ, ਤਾਂ ਹੀ ਫਸਿਆ ਹੋਣਾ।
ਇਸ ਤਰ੍ਹਾਂ ਜੀ ਸਾਡਾ
ਤੂੰ ਦੱਸ ਦਾਣਾ ਤੇਰਾ ਕਿੰਨਾ ਨੁਕਸਾਨ ਹੋ ਗਿਆ? ਆ ਗਰੀਬ ਬੰਦਾ, ਆ ਗਰੀਬ ਬੰਦਾ ਇਹਦਾ 2 ਕਿੱਲਾਂ ਦਾ ਦਾਣੇ ਭੇਜਤੇ ਇਹਨਾਂ ਨੇ ਵਿੱਚ।
2 ਕਿੱਲਿਆਂ ਦਾ ਨੁਕਸਾਨ ਹੋ ਗਿਆ, ਦਾਣੇ ਰੁੜ ਗਏ ਨੇ। ਹਾਂ ਹਾਂ, ਹਾਂਜੀ ਹਾਂਜੀ, ਹਾਂ ਹਾਂ ਹਾਂ, ਇਹ ਡਰਾਈਵਰ ਆ, ਇਹਨਾਂ ਦਾ ਕਰਤਾ ਕੰਮ ਮੇਰਾ ਖਰਾਬ ਨਾ।
ਇਹ ਵੀਡੀਓ ਦੇ ਚੱਕਰਾਂ 'ਚ ਇੰਸਟਾਗ੍ਰਾਮ ਦੇ। ਤੇ ਦੱਸ ਵੀ ਇਹਨਾਂ ਦਾ ਇਹ ਦੱਸ ਕੇ ਸਾਰ ਲਿਆ ਇਹਨਾਂ ਨੇ ਤਾਂ। ਆਹ ਚਲਾਉਂਦਾ ਸੀ ਟਰੈਕਟਰ? ਨਹੀਂ ਆ ਨਹੀਂ, ਇਹ ਤਾਂ ਨਹੀਂਗਾ, ਇਹ ਤਾਂ ਕਿਸਾਨ ਏ।
ਆ ਚਲਾਉਂਦਾ ਕੱਛੇ ਕੱਛੇ ਵਾਲਾ, ਕੱਛੇ ਵਾਲਾ।
ਉਹ ਚਲਾਉਂਦਾ ਸੀ ਕਿ ਉਹ ਟੋਪੀ ਵਾਲਾ?
ਹਾਂ ਹਾਂ, ਉਹ ਹੀ ਚਲਾਉਂਦਾ। ਨਹੀਂ, ਟੋਪੀ ਵਾਲਾ ਵੀ ਕਦੇ ਉਹ ਬਹਿ ਜਾਂਦਾ ਸੀ, ਕਦੇ ਉਹ ਬਹਿ ਜਾਂਦਾ ਸੀ, ਗੇਅਰ ਬਦਲਦੇ ਸੀ।
ਅੱਛਾ ਅੱਛਾ, ਗੇਅਰ ਬਦਲੇ ਇਸ ਦੇ ਵਿੱਚ।
ਕਦੇ ਕਹਿੰਦਾ ਸੀ ਮੈਂ ਪਾਰ ਕਰਾਂ ਦਾ, ਉਹ ਕਹਿੰਦਾ ਸੀ ਮੈਂ ਪਾਰ ਕਰਾਂ ਦਾ।
ਅੱਛਾ ਅੱਛਾ, ਯਾਨੀ ਗੇਅਰ ਬਦਲਦੇ ਸੀ ਵਿੱਚ।
ਦਾਣੇ ਇਹਨੂੰ ਲੁੜ ਗਏ ਨੇ, ਇਸ ਦਾ ਨੂੰ ਇਹਨੂੰ ਉਹ ਗਿਆ ਤਲੇ ਵਾਵਾ ਪੰਦ ਬਹੁਤ।
ਜਾ ਬੜਾ ਨੁਕਸਾਨ। 1.5 ਕਿੱਲੇ, 1.5 ਕਿੱਲੇ ਤਾਂ ਹੋਣਗੇ ਵਿੱਚ।
ਅੰਨਾ ਨਾ 2 ਕਿੱਲਿਆਂ ਦੇ ਸੀ, ਪੂਰੇ 2 ਕਿੱਲੇ ਵੱਢੇ ਨੇ।
ਉਹਨੇ ਟਰਾਲੀ ਵਿੱਚ ਕੁਝ ਤਾਂ ਬਚੇ ਹੋਣੇ ਨੇ।
ਨਾ ਨਾ, 10-15 ਮਣ ਬਚੇ ਨੇ।
ਠੀਕ ਹੈ। ਉਹ ਨੇੜੇ ਪਾ ਸੰਗਲ, ਇੰਨੀ ਦੂਰ ਨੇ ਜ਼ੋਰ ਨਹੀਂ ਲਾਉਣਾ।
ਚੱਲ ਤੱਕ ਥੋੜਾ ਜਿਹਾ ਹੋਰ ਕਮਾ।
ਕੀ
ਉਹ ਕੰਜਰਾ ਪਾਣੀ ਪੈ ਜਾਣਾ ਈ।
ਪਾਣੀ ਪੈ ਗਿਆ ਜਿਹੜਾ ਪੈਣਾ ਸੀ ਯਾਰ, ਮੈਂ ਅੱਗੇ ਜਾ ਲੱਗਾ ਵਿੱਚ।
ਹੋਰ ਜਾਣ।
ਚੱਲ ਬਸ ਬਸ, ਉਹ ਆ ਕਰ ਲਾ ਤੂੰ।
ਇਹ ਬੜਾ ਇਹਨੇ ਪਾਇਆ ਗੰਦ।
ਇਹਦੇ ਉੱਤੋਂ ਟਪਣਾ।
ਐਸੋ ਪਾ।
ਚਿਕਣੋਂ ਰੋਲ ਹੀ ਬੜਾ ਪਾਉਂਦਾ ਐ।
ਲਿਆ ਹੋਰ ਹੰਗਲ ਇੱਕ। ਉਹ ਛੋਟਾ ਲਿਆ, ਉਹਨੂੰ ਨਾ ਪਾਓ ਇੱਕ। ਉਹ ਫੜਾ। ਉਹਨੂੰ ਰਹਿਣ ਦੇ। ਆਪੇ ਤਾਂ ਨੇ ਪੂਰਾ ਕੋਨੀ। ਵੇਖ ਬੁੱਢੇ ਕਰ ਚੁੱਕ ਤੇ ਆਹ ਲੱਕੜ ਉੱਤਾ ਕਰੋ।
ਦੋਵੇਂ ਪਾ ਲਈ ਟਿੱਕੀ।
ਨਹੀਂ, ਦੋਵੇਂ ਨੀ, ਚੱਲ ਪਾ ਪਿੱਛਾਂ।
ਚੱਲ।
ਉਹ ਇਧਰਲੀ ਬ੍ਰੇਕ ਹੋਣੀ ਗਈ।
ਉਹ ਖੜਾ ਦਾ ਕਰ, ਆਪੇ ਹੋ ਜਾਣਾ ਹੈ।
ਖੜਾ ਵਾ।
ਹੰਗਲ ਪਰ ਰੱਖੋ।
ਤੇ ਹੁਣ ਦਾ ਇਧਰ ਬ੍ਰੇਕ ਹੋਣੀ ਗਈ। ਸਾਨੂੰ ਪਤਾ ਹੁੰਦਾ। ਇੱਧਰ ਹੀ ਪਾ, ਫਿਰ ਨਿਕਲਣਾ ਇਹਨੇ।
ਬਣਦੀ ਵੀ ਏ। ਉਂਗਲਾਂ ਲਾਈਆਂ ਹੀ ਕੋਈ ਨੀ ਵਿੱਚ।
ਇਹ ਜੀ ਸਰਦਾਰ ਜੀ।
ਜਿਹੜਾ ਤੇਲ ਥੋੜਾ ਪਿੱਛੇ ਤੇਲ ਆ।
ਇਹ ਡਰਾਈਵਰ।
ਹੋਰ ਵੀ ਤੇਰੇ ਨਾਲ ਹੁਣ ਦਾਣਾ ਦਾ ਕੀ ਬਣਦਾ ਫਿਰ?
ਇਹਨਾਂ ਦਾਣਿਆਂ ਦਾ ਨੁਕਸਾਨ ਜੀ ਇਹ ਭਰਨਗੇ ਜੀ।
ਇੱਧਰ ਆਇਆ।
ਕੌਣ, ਬਿੱਟੂ ਹੋਰੀ?
ਕੰਬਾਈਨ ਬਿੱਟੂ ਹੋਰੀ ਜੀ। 10-15 ਕਿਲੋ ਦਾਣੇ ਬਚੇ ਨੇ, 10-15 ਮਣ। ਯਾਨੀ ਕਿ ਸਾਰਾ ਤਹਿਸ ਨਹਿਸ ਨਾ ਕਰਤਾ, ਨੁਕਸਾਨ ਕਰਤਾ। ਹੁਣ ਆਹ ਬਾਈ ਜੀ ਟਰੈਕਟਰ ਤੇ ਬੈਠੇ ਨੇ, ਇਹ ਮਾਲਕ ਨੇ ਜੀ। ਇਹਨਾਂ ਨੇ ਹੁਣ ਸਾਡੇ ਨੁਕਸਾਨ ਦਾ ਪੂਰਾ ਮੁੱਲ ਤਾਰਨਾ।
ਠੀਕ ਹੈ।
ਹਾਂ, ਇਹਨਾਂ ਪੈਸਾ ਪੂਸਾ ਜੋ ਦਾਣੇ ਦਾ।
ਕੋਈ ਛੋਟ ਛੂਟ ਨਹੀਂ ਇਹਨਾਂ ਨੂੰ ਕਰਨੀ?
ਨਾ ਨਾ ਜੀ, ਛੋਟ ਕਾਹਦੀ ਹੋਵੇ ਦੀ? ਸਾਡੇ ਤਾਂ ਦਾਣੇ ਲੁੜ੍ਹ ਗਏ, ਖਾਣ ਨੂੰ ਨਹੀਂ ਬਚੇ।
ਠੀਕ ਹੈ।
ਹਾਂ।
ਕਿੰਨੀ ਜ਼ਮੀਨ ਸੀ ਤੇਰੇ ਕੋਲ?
ਮੇਰੇ ਕੋਲ 3.5 ਕਿੱਲੇ ਪਾਰ।
ਅੱਛਾ, ਸਾਰੇ ਲੁੜ੍ਹ ਗਏ?
ਸਾਰੇ ਕੀ, 2 ਕਿੱਲਿਆਂ ਦੀ ਵੱਢ ਕੇ ਲਈ ਜਾਂਦੇ ਸੀ ਟਰਾਲੀ 'ਚ ਜੀ।
ਅੱਛਾ।
1.5 ਕੁ ਕਿੱਲਾ ਖੜੀ ਏ।
ਅੱਛਾ।
ਆੜ੍ਹਤੀਆਂ ਦੇ ਪੈਸੇ ਦੇਣੇ ਨੇ, ਕੀ ਕਰੀਏ ਹੁਣ?
ਸਹੀ ਗੱਲ ਏ।
ਆੜ੍ਹਤੀਆਂ ਦੇ ਪੈਸੇ ਦੇਣੇ ਨੇ, ਹੁਣ ਕਿਵੇਂ? ਆਹ ਜਿਹੜਾ ਬੰਦਾ ਨਾ, ਆਹ ਬੰਦਾ ਇਹ ਸਾਰਾ ਨੁਕਸਾਨ ਕਰਾ ਰਿਹਾ ਹੈ। ਨਾ ਨਾ, ਟਾਇਰ ਨਹੀਂ ਭਿੱਜਣ ਦਿੰਦੇ ਦਾਣੇ।
ਇਹੋ ਜਿਹਾ ਤੇ ਦਿਮਾਗ ਮੱਤੜ।
ਹਾਂ, ਇਹ ਬੰਦੇ ਨੂੰ ਬਹਾ ਲਓ ਤੇ ਬਹਾ ਲਓ।
5 ਮਾਈਲ ਮੋਟਰਸਾਈਕਲ
ਰਾਹ ਤੋਂ ਨਹੀਂ ਆਦੇ ਤੇ
ਇਹਨਾਂ ਨੂੰ ਪੁੱਛਣਾ ਚਾਹੀਦਾ ਵੀ ਕਿੱਥੇ।
ਬਾਲ ਮੋਟਰਸਾਈਕਲ ਤੇ ਇਹ ਆਏ ਨੇ।
ਬੰਦਾ ਬੈਠਾ ਬੈਠਾ ਜ਼ੋਰ ਲਾ ਠਾ ਕੇ ਉੱਥੇ ਖਾ।
ਆਪਾਂ ਲਿਆਂਦਾ ਜੀ ਟਰੈਕਟਰ ਕੱਢ ਕੇ, ਬੜੀ ਮੁਸ਼ਕਲ ਨਾਲ ਲਿਆਏ ਕੱਢ ਕੇ। ਟਰਾਲੀ 'ਚ ਦਾਣੇ ਦੇ ਗਏ ਸੀ, ਕਿੱਲੇ ਕੁ ਦੇ ਗਏ, ਯਾਨੀ ਕਿ 40 ਕੁ ਮਣ ਦੇ ਵਾਸਤੇ। ਇੱਧਰ 35 ਜਾਂ 40 ਨਿਕਲਦੇ ਆ। ਬੜੀ ਮੁਸ਼ਕਲ ਨਾਲ ਕੱਢਿਆ ਦਾ। ਦੇਖੋ ਡੈਕਸ਼ਨਾਂ 'ਚ ਪਾਣੀ ਪੈ ਗਿਆ, ਆਹ ਨਾਲ ਵਗਿਆ ਪਿਆ ਪਾਣੀ ਤਕਰੀਬਨ। ਨਟ ਖੋਲ੍ਹ ਕੇ ਥੱਲੇ ਵਾਲਾ ਆਪਾਂ ਤੇ ਪਾਣੀ ਪੂਣੀ ਕੱਢਿਆ ਜਾਂਦਾ। ਹੁਣ ਸੀਲ ਲੈਣ ਗਿਆ, ਨਵਾਂ ਸੀਲ ਪਾਵਾਂਗੇ। ਮੈਂ ਇੱਥੇ ਹੈ ਨਹੀਂ, ਮੈਂ ਕਿਹਾ ਚੱਲ ਤੁਸੀਂ ਮਸ਼ੀਨ ਲੈ ਜਾ, ਮੈਂ ਲੈ ਕੇ ਆਉਣਾ ਰੋਟੀ ਤੁਹਾਡੇ ਵਾਸਤੇ। ਇਹ ਜਾ ਕੇ ਬੈਠਾ ਸੀ, ਸੱਟ ਸੁੱਟ ਆਇਆ ਤੇ ਮੈਨੂੰ ਫੋਨ ਗਿਆ, ਟਰੈਕਟਰ ਫਸ ਗਿਆ। ਮੈਂ ਭਾਵੇਂ ਵੀ 50 ਚੱਕਰ ਮੈਂ ਲਾ ਤੇ ਦਰਿਆ ਦੇ ਵਿੱਚ, ਮੇਰੇ ਕੋਲ ਤਾਂ ਫਸਿਆ ਨਹੀਂ, ਇਹਨਾਂ ਨੇ ਕਿਵੇਂ ਫਸਾ ਤਾ? ਬੰਦੇ ਨਾਲ ਸਿਆਣੇ ਬਣੇ ਸੀ, ਗੇੜਾ ਵੱਢ ਵੱਢ ਕੇ ਲਗੇ ਆਉਂਦੇ ਹੋਰੇ ਨੂੰ ਵਾਪਸੀ। ਤੇ ਦਾਣੇ ਸੀ ਐਸ ਬੰਦੇ ਦੇ। ਤੇ ਕਿਵੇਂ, ਕਿੰਨੇ ਕੁ ਰੁੜ੍ਹ ਗਏ ਦਾਣੇ ਤੇਰੇ?
40 ਕੁ ਮਣ ਰੁੜ੍ਹ ਗਏ ਨੇ।
40 ਮਣ ਤਾਂ ਤੇਰੇ ਗੁਰੂ ਹਾਰੇ ਕਿੱਲੇ ਦੇ ਹੋਣੇ ਨੇ।
ਇੰਨੇ ਕੁ ਹੋਣਗੇ ਕੋਈ 10, 5-7 ਮਣ ਹੀ ਬਚੇ ਨੇ, ਉਹ ਵੀ ਹਾਂ, ਸਾਰੇ ਰੁੜ੍ਹ ਗਏ।
ਸਾਰੇ ਰੁੜ੍ਹ ਗਏ?
ਪਾਣੀ ਪੈ ਗਿਆ ਟਰਾਲੀ 'ਚ ਤੇ ਸਾਰੇ ਚੜ੍ਹ ਗਿਆ ਮਤਲਬ।
ਤੇ ਟਰੈਕਟਰ ਫਿਰ ਫਸਾ ਕਿਵੇਂ ਲਿਆ? ਤੁਹਾਨੂੰ ਇੰਨਾ ਪਤਾ ਨਹੀਂ ਲੱਗਾ ਵੀ ਫਸ ਗਿਆ ਕਿ?
ਪਾਣੀ 'ਚ ਪਤਾ ਨਹੀਂ ਲੱਗਾ।
ਤੇ ਲਿੰਜਾਂ ਦਾ ਨਹੀਂ ਪਤਾ, ਕਿੰਨਾ ਟਾਈਮ ਹੋ ਗਿਆ ਤੈਨੂੰ ਇੱਧਰ ਬਾਹਰ ਆਉਂਦੇ ਨੇ ਇੱਧਰ?
ਉਹਨੂੰ ਤਾਂ ਬੜਾ ਟਾਈਮ ਹੋ ਗਿਆ, ਡਰਾਈਵਰ ਥੋੜ੍ਹਾ ਜਿਹਾ ਗਲਤੀ ਕਰ ਗਿਆ, ਮਾੜਾ ਜਿਹਾ ਉਹਨੇ ਥੱਲੇ ਨੂੰ ਕਰਤਾ ਟਰੈਕਟਰ ਤੇ ਉੱਥੇ ਪੋਲੀ ਜਗ੍ਹਾ ਸੀ ਤੇ ਉਹ।
ਵੈਸੇ ਤੇਰਾ ਪਿੰਡ ਕਿਹੜਾ?
ਸਾਡਾ ਪਿੰਡ ਤਾਂ ਹੈਗਾ ਫਾਰੂ ਵਾਲਾ।
ਅੱਛਾ, ਤੇ ਹੁਣ ਤੂੰ ਸਰਕਾਰ ਤੋਂ ਕੀ ਮੰਗ ਕਰਦਾ?
ਹਾਂ, ਮੁਆਵਜ਼ਾ ਮੁਆਵਜ਼ਾ ਮਿਲ ਜਾਵੇ।
ਮੁਆਵਜ਼ਾ, ਸੱਚ ਬੋਲਣਾ, ਝੂਠ ਨਹੀਂ ਆਪਾਂ ਬੋਲਣਾ, ਵੀ ਕਿੰਨੀ ਤੇਰੇ, ਯਾਨੀ ਕਿ ਮੇਰੇ ਹਿਸਾਬ 'ਚ ਤੇਰੇ ਜਿਵੇਂ 40 ਮਣ ਨਿਕਲੀ, 40, 20 ਮਣ ਦੇ ਆਪਾਂ ਰੁੜ੍ਹ ਗਏ, 20 ਤਾਂ ਤੈਨੂੰ ਬਚ ਗਏ ਹੋਣਗੇ।
ਨਹੀਂ, 10 ਕੁ ਮਣ ਹੈਗੇ ਨੇ, 7-8।
ਨਹੀਂ ਯਾਰ, ਦਾਣੇ ਵਾਹਵਾ ਹੀ ਵਿੱਚ ਹੁੰਦੇ ਆ।
ਦਾਣੇ ਟਰਾਲੀ ਭਰੀ ਗਈ ਨਾ ਪਾਣੀ ਨਾਲ ਭਰੀ ਗਈ ਟਰਾਲੀ ਤੋਂ ਬਾਹਰ ਨਿਕਲ ਗਏ ਦਾਣੇ।
ਅੱਛਾ, ਇੰਨਾ ਤੇ ਮਾੜੀ ਗਲਤੀ ਵੀ ਨੁਕਸਾਨ, ਬੰਦੇ ਫਿਲਮਾਂ ਤਾਂ ਨਹੀਂ ਬਣਾਉਂਦੇ ਕਿਤੇ ਵਿੱਚ ਵੀਡੀਓ ਇੰਸਟਾਗ੍ਰਾਮ?
ਨਹੀਂ, ਨਹੀਂ, ਇਹ ਨਹੀਂ ਕੰਮ ਕਰਦੇ ਸੀ।
ਅੱਛਾ, ਤੇ ਤੂੰ ਸਿਆਣਾ ਬਣਾ ਬੰਦਾ, ਤੂੰ ਇਹਨਾਂ ਨੂੰ ਦੱਸਦਾ ਵੀ ਟਰੈਕਟਰ ਆਪਾਂ ਇੱਧਰ ਦੀ ਪਾਉਣਾ, ਇੱਧਰ ਨਹੀਂ ਪਾਉਣਾ।
ਭਰਾਵਾ, ਪਾਣੀ 'ਚ ਪਤਾ ਹੀ ਨਹੀਂ ਲੱਗਦਾ।
ਪਾਣੀ 'ਚ ਨਹੀਂ ਪਤਾ ਲੱਗਦਾ, ਲੈ, ਅਸੀਂ ਕਿਵੇਂ ਲੈ ਜਾਈਦਾ ਫਿਰ?
ਇਹ ਉਹ ਪਟਵਾਰੀਆਂ ਇਹ ਪਟਵਾਰੀਆਂ ਵਾਲੀ ਗੱਲ ਕੀਤੀ, ਕਿੰਨੇ ਤੋਂ ਮਿਣ ਕੇ ਦੱਸਦੇ ਵੀ ਪਾਣੀ ਤੇ ਫੁੱਟ ਫੁੱਟ ਹੀ ਸਾਰਾ।
ਸਾਡੀਆਂ ਅੱਖਾਂ ਚਾਰ ਥੋੜ੍ਹਾ ਹੈਗੀਆਂ ਨੇ।
ਇਹ ਦਰਿਆ ਹੀ, ਸਮੁੰਦਰ ਤੇ ਦਰਿਆ ਨੂੰ ਕੋਈ ਨਹੀਂ ਮਿਣ ਸਕਦਾ ਵੀ ਡੂੰਘਾਈ ਵੀ ਹੁੰਦੀ ਹੈ, ਪਲੇਨ ਵੀ ਹੋ ਸਕਦਾ।
ਮੰਨ ਕੇ ਚੱਲ ਜਿਹੜੀ ਹੁਣ ਉੱਥੇ ਸੋਟੀਆਂ ਲੱਗੀਆਂ ਨੇ, ਡੰਡੇ ਪੂਰੇ ਆਪਾਂ, ਡੰਡਾ ਦੇ ਅੰਦਰ ਉਹ ਤਾਂ ਦਿਖਦਾ ਵੀ ਇੱਥੋਂ ਅੰਦਰ ਟਰੈਕਟਰ ਜਾ ਰਿਹਾ ਹੈ।
ਸੋਟੀਆਂ ਸਾਟੀਆਂ ਸਭ ਲੋੜ੍ਹ ਦਿੰਦਾ ਏ।
ਲੋੜ੍ਹ ਦਿੰਦਾ ਏ।
ਤੇ ਕਾਰਨ ਹੋਇਆ ਕਿ ਗੇਅਰ ਕੋਈ ਬਦਲਿਆ ਸੀ ਕੁਛ?
ਹਾਂ, ਗੇਅਰ ਹੀ ਮਾੜਾ ਜਿਹਾ ਗੇਅਰ ਬਦਲਾ ਸੀ ਤੇ ਉੱਥੇ ਬਹਿ ਗਿਆ ਟਰੈਕਟਰ।
ਇੱਥੇ ਇੰਨੇ 'ਚ ਬਹਿ ਗਿਆ। ਇਹ ਕਮਾਲ ਹੀ ਯਾਰ, ਤੁਹਾਡੇ ਰਿਜ਼ਕ ਰਸਤੇ ਤੇ ਗਲਤ ਪਾ ਲਿਆ ਬਹਿਣਾ ਸੀ।
ਚੱਲ ਹੁਣ ਰਿਜ਼ਕ ਗਿਆ, ਹੁਣ ਕੀ ਕਰ ਸਕਣੇ, ਸਰਕਾਰ ਤਾਂ ਕੁਛ ਦੇਣਾ ਨਹੀਂ।
ਕੀ ਪਤਾ ਆਪਾਂ ਨੂੰ ਕੋਈ ਮੁਆਵਜ਼ਾ ਮਿਲ ਹੀ ਜਾਵੇ। ਜੇ ਤੇ ਇਹ ਖਾਣ ਦੇ ਤੇਰੇ ਕਿੰਨੀ ਸਾਲ ਦੀ ਤੇਰੀ ਆਮਦਨ, ਯਾਨੀ ਕਿ ਤੂੰ ਖਾ ਸਕਣਾ?
ਇਹ ਦਿਹਾੜੀਦਾਰ ਬੰਦਾ ਹੈ।
ਨਹੀਂ, ਕਣਕ ਹੈ ਵੀ ਕਿੰਨੀ ਰੱਖਦਾ ਹੁੰਦਾ ਹੈ ਇੱਕ ਸਾਲ ਦੀ?
30 ਮਣ ਤਾਂ ਰੱਖੀ।
30 ਰੱਖਦੇ ਜੇ?
ਹਾਂ ਜੀ।
ਯਾਨੀ ਕਿ ਤੈਨੂੰ ਹੁਣ 20 ਮਣ ਤੈਨੂੰ ਮੁੱਲ ਲੈਣੇ ਪੈਣਗੇ।
ਹਾਂ, ਹਾਂ ਜੀ, ਹਾਂ ਜੀ।
ਠੀਕ ਹੈ। ਸਰਕਾਰ ਨੇ ਤਾਂ ਆਪਾਂ ਨੂੰ ਕੁਛ ਨਹੀਂ ਦੇਣਾ, ਤੇ ਓਦਾਂ ਹੀ ਹੁਣ ਇੱਥੋਂ ਕਿ ਠੱਗ ਠੁੱਗ ਕੇ ਕੇਸ ਲੈਣੇ ਪੈਣੇ, ਪੈਸਾ ਪੂਸਾ ਦੇ ਕੇ।
ਠੱਗ ਹੁਣ ਜਿਹੜੇ ਸਰਦਾਰ ਦਾ ਲੱਗਾ, ਉਸ ਤੋਂ ਹੀ ਲੈਣੇ ਪੈਣੇ।
ਨਹੀਂ, ਇਹਦੇ ਤੇਰੇ ਨਾਲ ਨਹੀਂ ਲੱਗਾ?
ਲੱਗਿਆ ਤਾਂ ਮੇਰੇ ਨਾਲ।
ਤੇ ਤੂੰ ਦੇ ਦੀਂ ਕੋਈ 10-15 ਮਣ।
ਉਹ ਹੁਣ ਕਰਾਂ ਦਾ ਹੀਲਾ ਵਿਚਾਰੇ ਦਾ, ਹੁਣ ਭੁੱਖਾ ਥੋੜ੍ਹਾ ਨਿਆਣੇ ਇਹਦੇ ਮਾਰਨੇ ਨੇ।
ਇਹ ਤਾਂ ਨਹੀਂ ਕਰਦੀ ਹੀਲਾ ਵਿਚਾਰੇ ਦਾ। ਤੇ ਮਸ਼ੀਨ ਇੱਧਰ ਠੱਲ ਦਿੱਤੀ ਹੈ, ਖੜ੍ਹਾ ਤੀ, ਪਤਾ ਨਹੀਂ ਕੀ ਕਾਰਨ ਹੋ ਗਿਆ। ਤੇ ਮੇਰੀ ਗੱਲ ਸੁਣ, ਕਿੰਨੇ ਸਾਲ ਹੋ ਗਏ ਤੈਨੂੰ ਇੱਧਰ ਖੇਤੀ ਖੂਤੀ ਕਰਦੇ ਨੇ ਇਸ ਸਾਈਡ ਦੇ ਦਰਿਆ ਤੋਂ ਪਾਰ?
ਚਿਰ ਹੀ ਹੋ ਗਿਆ, ਪੈਲੀ ਇੱਧਰ ਹੈ ਸਾਰੀ।
ਇੱਥੋਂ ਕਿੰਨੇ?
ਇਹਨੂੰ, ਇਹਦੇ ਦਾਦੇ ਇਹਦਾ ਪਿਓ, ਇਹ ਹੁਣ ਉਹ ਤਿੰਨ ਪੀੜ੍ਹੀਆਂ ਤਾਂ ਹੋ ਗਈਆਂ। ਅੱਛਾ। ਦਰਿਆ ਚੋਂ ਹੀ ਲੰਘੀ ਜਾਂਦੇ ਆ, ਇੱਥੇ ਹੀ।
ਕਿੰਨੇ ਭਰਾ ਜੇ ਤੁਸੀਂ? ਪਹਿਲਾਂ ਆਪਣਾ ਨਾਂ ਦੱਸੋ, ਨਾਂ ਤਾਂ ਪੁੱਛਿਆ ਨਹੀਂ, ਵੀਡੀਓ ਤਾਂ ਸਾਰੀ ਖਤਮ ਹੀ ਹੋਣ ਲੱਗ ਗਈ। ਤੈਨੂੰ ਨਾਂ ਦਾ ਤੇਰਾ ਪਤਾ ਹੋਣਾ ਚਾਹੀਦਾ, ਉਹਨੂੰ ਕੀ ਪਤਾ ਹੈ?
ਇਹਨੂੰ ਸਾਰਾ ਪਤਾ ਹੈ। ਤੂੰ ਐਵੇਂ ਨਾ ਵੀਡੀਓ ਚ ਬਣਾਈ ਜਾ ਹੁਣ, ਬਸ ਕਰ।
ਕੀ ਨਾਂ ਇਹਦਾ?
ਆਪਾਂ ਨੂੰ ਮਿਲਣਾ ਮਿਲਾਣਾ ਤਾਂ ਹੈ ਕੋਈ ਨਹੀਂ।
ਨਾਂ ਕੀ ਇਹਦਾ?
ਮਹੇਸ਼ ਏ।
ਮਹੇਸ਼ ਸਿੰਘ, ਪਿੰਡ?
ਪਿੰਡ ਫਾਰੂ ਵਾਲਾ।
ਫਾਰੂ ਵਾਲਾ, ਖੁੰਦਰਾਂ ਦੇ ਨਹੀਂ ਹੈਗਾ ਯਾਰ।
ਉਹ ਫਾਰੂ ਵਾਲੇ ਚ ਹੀ ਰਹਿੰਦਾ, ਅੱਠੇ ਟਾਈਮ ਫਾਰੂ ਵਾਲੇ, ਸ਼ਾਮ ਨੂੰ ਸੌਣ ਜਾਂਦਾ।
ਤੇ ਕਿੰਨੇ ਸਾਲ ਹੋ ਗਏ ਤੇ ਖੇਤੀ ਕਰਨੀ ਤੇ ਬਹੁਤ ਔਖੀ ਹੈ ਇੱਧਰ। ਦਰਿਆ ਜਦੋਂ ਚੜ੍ਹਦਾ ਫਿਰ ਕੀ ਬਣਦਾ ਤੁਹਾਡੇ ਨਾਲ?
ਫਿਰ ਬੇੜੀ ਤੇ ਆ ਜਾਈਦਾ।
ਬੇੜੀ ਤੇ? ਬੇੜੀ ਤੇ ਸਿਰੋਂ ਆ ਜਾਂਦੀ ਸਹੀ ਸਲਾਮਤ? ਚਲਾਉਣੀ ਆਂਦੀ ਤੈਨੂੰ?
ਬੇੜੀ ਚਲਾ ਲਈਦਾ।
ਪੁੱਠੇ ਕਿਵੇਂ ਚਲਾਉਂਦਾ ਬੇੜੀ?
ਬੇੜੀ ਹੱਥਾਂ ਨਾਲ ਹੀ ਚਲਾਵੀਦਾ ਜੀ।
ਚਲਦੀ ਤਾਂ ਹੱਥਾਂ ਨਾਲ ਏ, ਚਲਦੀ ਕਿਹੜੇ ਹਾਲ ਨਾਲ ਏ?
ਚੱਪੂਆਂ ਤੇ, ਚੱਪੂਆਂ ਤੇ।
ਚੱਪੂਆਂ ਨਾਲ ਚਲਦੀ, ਇਹਨਾਂ ਦਾ ਸਟੀਅਰਿੰਗ ਪੁੱਠਾ ਹੁੰਦਾ, ਜੇ ਆਪਾਂ ਇੱਧਰ ਲਾਵਾਂਗੇ ਦੂਜੇ ਪਾਸੇ ਜਾਵੇਗੀ।
ਹਾਂਜੀ।
ਹੁੰਦਾ ਕਿ ਐਵੇਂ ਮਾਰਦੇ ਆ?
ਨਹੀਂ ਹੁੰਦਾ।
ਹੁੰਦਾ ਨਾ?
ਵਾਲਾ ਹੀ ਹਿਸਾਬ ਹੁੰਦਾ ਹੈ।
ਨਹੀਂ, ਟਰੈਕਟਰ ਤੇ ਸਿੱਧਾ ਮੁੜੇ ਗਾ।
ਨਹੀਂ, ਨਹੀਂ, ਨਹੀਂ। ਇਹ ਟਰੈਕਟਰ ਹੋ ਜੇ ਸਿੱਧੀ ਬੇੜੀ, ਹਵਾ ਨਾ ਹੋਵੇ, ਸਿੱਧੀ ਜਾਵੇ।
ਨਾ, ਨਾ, ਹੁਣ ਤੂੰ ਬੇੜੀ ਲੈ ਕੇ ਚੱਲਿਆ ਨਾ, ਵਾਂਸ ਲਾਵਾਂ, ਜੇ ਵਾਂਸ ਨਾਲ ਪੁੱਠਾ ਹੁੰਦਾ ਸਟੀਅਰਿੰਗ, ਹਨਾ, ਵਾਂਸ ਨਾਲ ਜਿਹੜੇ ਚਲਾਉਂਦੇ ਆ।
ਵਾਂਸ ਨਾਲ ਵੀ ਪੁੱਠਾ ਹੁੰਦਾ, ਜੇ ਅਗਨ ਬੋਰਡ ਹੋਵੇ, ਜੇ ਇਹਦੇ ਚ ਸਿਸਟਮ ਇੰਜਣ ਵਾਲਾ ਹੋਵੇ, ਫਿਰ ਤਾਂ ਸਿੱਧਾ।
ਫਿਰ ਤਾਂ ਸਿੱਧੇ ਹੀ ਨੇ, ਜੇ ਵਾਂਸ ਲਾਣਾ ਨਾ ਉਲਟਾ ਲਾਣਾ ਪੈਂਦਾ, ਫਿਰ ਦੂਜੇ ਪਾਸੇ ਹੁੰਦੀ ਹੈ।
ਮੰਗ ਕਰਨੇ ਸਰਕਾਰ ਤੋਂ, ਸਾਨੂੰ ਬੇੜਾ ਵੱਡਾ ਚਾਹੀਦਾ ਇੱਥੇ।
ਤੇ ਬੇੜਾ ਤੇ ਸੁੱਕਣੇ ਪਾਇਆ ਪਿਆ ਜਿਹੜਾ ਉਹ।
ਉਹ ਜੀ ਟੁੱਟ ਗਿਆ ਜੀ।
ਉਹ ਕਿਵੇਂ ਟੁੱਟਿਆ?
ਨਦੀ ਚ, ਉਸ ਤੋਂ ਬਾਅਦ ਇਹ ਪਾਣੀ ਨਾਲ ਹੀ ਲੱਕੜ ਸਹੀ ਰਹਿੰਦੀ ਏ। ਅੱਛਾ। ਤੇ ਜਦੋਂ ਪਾਣੀ ਉਤਰ ਗਿਆ, ਏਡੀ ਵੱਡੀ ਚੀਜ਼ ਕਿਸੇ ਚੀਜ਼ ਨਾਲ ਧੱਕ ਕੇ ਵੀ ਨਹੀਂ ਕੀਤੀ
ਹਾਂ, ਯਾਨੀ ਕਿ ਪਾਣੀ ਸੁੱਕੇ ਤੇ ਖਰਾਬ ਹੋਇਆ ਇਹ।
ਸਰਕਾਰਾਂ ਨੂੰ ਵੋਟਾਂ ਤਾਂ ਹੁਣ ਪਾਵਾਂ ਦੇ, ਸਾਨੂੰ ਬੇੜਾ ਵੱਡਾ ਇੱਥੇ ਚਾਹੀਦਾ।
ਨਹੀਂ, ਵੋਟ ਤਾਂ ਤੈਨੂੰ ਪਾਉਣੀ ਪੈਣੀ, ਭਾਵੇਂ ਬੇੜਾ ਮਿਲੇ ਚਾਹੇ ਨਾ ਮਿਲੇ, ਵੋਟ ਤਾਂ ਤੈਨੂੰ ਪਾਉਣੀ ਪੈਣੀ।
ਗੱਟੀ ਮੱਤੜ ਨਿਊ ਗਜਨੀ ਵਾਲੇ ਦੇ ਕੋਲ। ਅੱਛਾ। ਜੋ ਕਿ ਜਗ੍ਹਾ ਤੋਂ ਬੋਲ ਰਹੇ।
ਹਾਂ। ਨਹੀਂ, ਇਹ ਆਂਹਦਾ ਸੀ ਸਰਕਾਰ ਨੂੰ ਵੋਟ ਤਾਂ ਪਾਉਣੀ, ਹੁਣ ਬੇੜਾ ਮਿਲੇ। ਵੋਟ ਤਾਂ ਤੈਨੂੰ ਫੇਰ ਹੀ ਪੈਣੀ ਪੈਣੀ ਹੈ, ਜੇ ਬੇੜਾ ਮਿਲੇ ਚਾਹੇ ਨਾ ਮਿਲੇ।
ਉਹ ਫਿਰ ਲੋਟੇ ਨੂੰ ਪਾ ਦਿਆਂ ਦੇ।
ਕਿਹਨੂੰ?
ਲੋਟਾ ਇੱਕ ਹੁੰਦਾ ਹੈ ਜਿਹੜਾ ਕਿਸੇ ਨੂੰ ਪਸੰਦ ਨਹੀਂ ਹੈਗਾ। ਅੱਛਾ। ਬੰਦਾ, ਇਹਨਾਂ 'ਚ ਕੋਈ ਵੀ ਨਹੀਂ।
ਤੇ ਜੇ ਤੈਨੂੰ ਬੇੜਾ ਆਪਾਂ ਦਵਾ ਦਈਏ ਜਾਂ ਮਿਲ ਜਾਵੇ ਤੁਹਾਨੂੰ, ਫੇਰ ਵੋਟ ਕਿਹਨੂੰ ਪਾਓ ਜੇ?
ਫਿਰ ਜਿਹੜੀ ਸਰਕਾਰ ਦੇਵੇ ਦੀ, ਜਿਹੜਾ ਬੰਦਾ ਕੋਈ।
ਅੱਛਾ, ਜਿਹੜੀ ਸਰਕਾਰ, ਜਿਹੜਾ ਬੰਦਾ ਦੇਊਗਾ, ਉਹਨੂੰ ਵੋਟ ਪਾਉਣੀ ਹੈ ਤੁਸੀਂ। ਦੂਜੇ ਨੂੰ ਨਹੀਂ ਪਾਉਣੀ।
ਪਿੰਡਾਂ ਦੇ ਪਿੰਡ ਹੀ ਪਾਵਣ ਦੇ ਇੱਧਰ ਦੇ।
ਇੱਧਰ ਜਿੰਨੇ ਪਿੰਡ, ਕਿੰਨੇ ਪਿੰਡ ਲੱਗਦੇ ਇਸ ਬੇੜੇ ਨੂੰ?
ਇੱਧਰ ਪੰਜ ਪਿੰਡ ਲੱਗਦੇ।
ਕਿਹੜੇ ਕਿਹੜੇ ਆ?
ਫਾਰੂ ਵਾਲਾ।
ਇੱਕ ਫਾਰੂ ਵਾਲਾ ਹੋ ਗਿਆ।
ਰਾਜਾ ਰਾਏ।
ਦੋ।
ਤੇ ਚੱਕ ਰਾਊ।
ਗੱਟੀ ਮੱਤੜ ਤਿੰਨ ਹੋ ਗਿਆ।
ਚੱਕ ਰਾਊ ਕੇ।
ਚਾਰ।
ਚੱਕ ਰਾਊ ਕੇ ਠਾੜ।
ਪੰਜ।
ਖੁੰਦਰ।
ਛੇ।
ਹਜ਼ਾਰਾ ਸਿੰਘ ਵਾਲਾ।
ਯਾਰ, ਸੱਤ।
ਬਾਹਰੋਂ ਲੋਕ ਵੀ।
ਨੌ ਪਿੰਡ ਦੇ ਬੰਦੇ ਆਉਂਦੇ ਆ। ਹਾਂ, ਸੱਤ ਪਿੰਡਾਂ ਨੂੰ ਜੀ ਇਹ।
ਮੇਰੇ ਹਿਸਾਬ ਨਾਲ ਗੁਰੂ ਹਰਸਹਾਏ ਤੱਕ ਲੋਕ ਇੱਥੇ, ਜਲਾਲਾਬਾਦ ਤੱਕ ਵੀ।
ਨਹੀਂ, ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ ਜ਼ਮੀਨ ਲਈ, ਉਵੇਂ ਨਹੀਂ ਆਪਾਂ ਨਜਾਇਜ਼ ਨਹੀਂ ਨਾਲ ਲੈਣੇ, ਯਾਨੀ ਕਿ ਟੋਟਲ ਯਾਨੀ ਕਿ ਛੇ ਸੱਤ ਪਿੰਡਾਂ ਨੂੰ ਲੱਗਦਾ ਇਹ।
ਖੇਤੀ ਕਰਨ ਆਉਂਦੇ ਆ।
ਹਾਂ, ਬੜੇ ਏਰੀਆ। ਪਿੰਡਾਂ ਦੇ ਬੰਦੇ ਨੇ, ਏਰੀਆ ਨੇ ਜ਼ਮੀਨਾਂ ਲਈਆਂ ਹੋਈਆਂ ਨੇ ਇੱਥੇ।
ਹਾਂ, ਤੇ ਵੀ ਇਹ ਯਾਨੀ ਕਿ ਇਹਨਾਂ ਬੰਦਿਆਂ ਨੇ ਬੇੜੇ ਸੱਤ, ਇਹ ਬਾਈ ਜੀ ਸੱਤ ਪਿੰਡ ਦੱਸਦੇ ਆ, ਅੱਠ ਲੱਗਦੇ ਆ ਇਹ ਬੇੜੇ ਨੂੰ, ਇਹ ਦਰਿਆ ਇਸ ਤੇ, ਯਾਨੀ ਕਿ ਗਜਨੀਆਂ ਕੋਲ ਬੇੜਾ ਆਪਣਾ ਹੈਗਾ, ਗਜਨੀ ਪਿੰਡ ਹੈਗਾ, ਗਜਨੀ ਵਾਲਾ ਇੱਥੇ ਹੈਗਾ, ਉਹਨਾਂ ਕੋਲ ਹੈਗਾ ਬੇੜਾ। ਇਹ ਸੱਤ ਅੱਠ ਪਿੰਡ ਲੱਗਦੇ ਆ ਇਹਨਾਂ ਨੂੰ। ਇਹ ਕਹਿੰਦੇ ਆ ਵੀ ਸਾਨੂੰ ਬੇੜਾ ਦਿੱਤਾ ਜਾਣਾ ਚਾਹੀਦਾ, ਵੋਟਾਂ ਜਿਹੜੀ ਸਰਕਾਰ ਬਣਦੀ, ਅਸੀਂ ਵੋਟਾਂ ਉਹਨੂੰ ਪਾ ਦਿਆਂਗੇ, ਜਿਹੜਾ ਸਾਨੂੰ ਦਵਾਊਗਾ ਬੇੜਾ। ਤੇ ਬਾਕੀ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਜੇ ਤੁਸੀਂ।
ਤੇ ਜੇਕਰ ਤੁਹਾਨੂੰ ਬੇੜਾ ਨਹੀਂ ਮਿਲਿਆ, ਫਿਰ ਵੋਟ ਨਹੀਂ ਪਾਉਂਦੇ ਤੁਸੀਂ?
ਅਸੀਂ ਲੋਟੇ ਨੂੰ ਪਾਵਾਂਗੇ।
ਅੱਛਾ, ਫਿਰ ਨਹੀਂ ਪਾਉਣੀ ਵੋਟ?
ਕਿਉਂ, ਅਸੀਂ ਆਵਦੇ ਬੱਚਿਆਂ ਬਾਰੇ ਵੀ ਸੋਚਣਾ ਹੈ ਹੁਣ ਅਗਾਂਹ ਆਉਣ ਵਾਲੇ ਸਮੇਂ ਜਨਰੇਸ਼ਨ ਬਾਰੇ।
ਇਹ ਤਾਂ ਹੈ, ਸਹੀ ਹੈ।
ਕਿਉਂ ਇਹਨਾਂ ਲੋਕਾਂ ਨੂੰ ਹੁਣ 75
ਤੇ ਫਿਰ ਤੁਸੀਂ ਪਹਿਲੋਂ ਕਿਉਂ ਵੋਟਾਂ ਪਾਉਂਦੇ ਰਹੇ ਜੇ? ਪਹਿਲੋਂ ਤੁਹਾਨੂੰ ਬੇੜਾ ਮਿਲਿਆ ਕੋਈ ਨਹੀਂ, ਅੱਜ ਤੋਂ 2 ਸਾਲ ਪਹਿਲਾਂ। ਇਹ 2 ਸਾਲ ਹੋ ਗਏ ਟੁੱਟੇ ਨੂੰ, ਕਿੰਨਾ ਟਾਈਮ ਹੋ ਗਿਆ?
2-2.5 ਸਾਲ ਹੋ ਹੀ ਗਏ ਨੇ।
ਆਹ, ਤੇ ਉਦੋਂ ਵੋਟਾਂ ਕਿਹਨੂੰ ਪਾਉਂਦੇ ਰਹੇ ਜੇ?
चोरों के घर में भेड़ें रखेंगे, चोरी।
ਵੋਟਾਂ ਪਰ ਇਲੈਕਸ਼ਨ 5 ਸਾਲ ਬਾਅਦ ਆਉਂਦਾ, ਵੋਟ ਤੇ ਕਿਹਨੂੰ ਪਾਉਣੀ ਜੇ? ਵੋਟ ਤਾਂ ਬਣੀ। ਸੁਣਿਆ ਇੱਥੇ ਲੱਕੜਾਂ ਪੁਲ ਵੀ ਬਣੀ ਸੀ ਪਰ ਟਿਊਬਾਂ ਵਾਲੀ।
ਹਾਂ, ਹਾਂ, ਕੈਪਸੂਲ।
ਉਹਦਾ ਕੀ ਬਣਿਆ ਫਿਰ?
ਉਹ ਸਰਕਾਰਾਂ ਆਪਦਾ ਜੋ ਠੇਕਾ ਚੁਕੀਂਦਾ, ਬਾਹਰੋਂ ਬਾਹਰ ਖਾਈ ਜਾਂਦੇ ਠੇਕੇਦਾਰ ਤੇ ਮਿਲ ਕੇ।
ਨਹੀਂ, ਉਹ ਤਾਂ ਗੱਲ ਠੀਕ ਹੈ, ਆਪਾਂ ਕਿਸੇ ਨੂੰ ਬਦਨਾਮ ਨਹੀਂ ਕਰਨਾ। ਜੋ ਖਾਵੇ, ਖਾਵੇ, ਜੋ ਮਰਜ਼ੀ ਕਰੇ।
ਰੀਅਲ ਇਹ ਸਮਾਨ
ਵੀ ਜਾਣੀ ਕਿ ਹੁਣ ਸਮਾਨ ਪਿਆ ਇੱਥੇ, ਆਹੋ।
ਕੈਪਸੂਲ ਪੁਲ ਵੀ ਪਈ ਹੈ, ਸਭ ਕੁਝ ਪਿਆ ਹੈ, ਬਸ ਮਨਜ਼ੂਰ ਹੋ ਜਾਂਦੀ, ਕਾਗਜ਼ਾਂ 'ਚ ਹੀ ਰਹਿ ਜਾਂਦੀ ਬਣੀ ਹੋਈ।
ਵੀ ਜਾਣੀ ਕਿ ਉਹ ਹੁਣ ਬਣ ਸਕਦੀ ਹੈ ਜਾਂ ਨਹੀਂ?
ਬਣ ਸਕਦੀ।
ਇਹ ਜਦੋਂ ਪਾਣੀ ਚੜ੍ਹਿਆ ਉਹਦੇ ਕਾਰਨ ਫਿਰ ਮੇਰੇ ਖਿਆਲ 'ਚ ਪੱਟੀ ਇਹਨਾਂ ਨੇ।
ਪਾਣੀ ਤਾਂ ਹੁਣ ਕਿੰਨਾ ਟਾਈਮ ਹੋ ਗਿਆ ਉਤਰੇ ਨੂੰ।
ਤੈਨੂੰ ਵੀ ਕੋਈ ਹੈਗਾ ਵੀ ਪੁਲ ਬਣਨੀ ਚਾਹੀਦੀ ਦੂਜੀ ਟਿਊਬਾਂ ਵਾਲੀ ਕਿ ਨਹੀਂ?
ਹਾਂ, ਅਸੀਂ ਤਾਂ ਟਿਊਬਾਂ ਵਾਲੀ ਨਾ ਬਣੇ, ਪੱਕੀ ਬਣ ਜਾਵੇ।
ਹੁਣ ਤੂੰ ਇਹ ਦੱਸ ਵੀ ਤੈਨੂੰ ਬੇੜਾ ਚਾਹੀਦਾ ਹੈ ਕਿ ਪੁਲ ਬਣਨੀ ਚਾਹੀਦੀ ਤੂੰ ਇਹ
ਪੁਲ ਵੀ ਬਣੇ ਜੋ ਹੁਣ ਜਿੰਨਾ ਚਿਰ ਤਾਂ ਇਵੇਂ ਲੰਘਾ ਦੇ ਪੁਲ ਜਿੰਨਾ ਚਿਰ ਨਹੀਂ ਬਣਦੀ, ਓਨਾ ਚਿਰ ਤਾਂ ਬੇੜਾ ਹੀ ਚਾਹੀਦਾ ਹੈ।
ਅੱਛਾ, ਜਦੋਂ ਪੁਲ ਬਣ ਗਈ ਫਿਰ ਬੇੜਾ ਭਾਵੇਂ ਲੈ ਜਾਣ।
ਫਿਰ ਭਾਵੇਂ ਲੈ ਜਾਣ, ਘਰਾਂ ਨੂੰ ਲੈ ਜਾਣ।
ਤੇ ਫਿਰ ਪੁਲ ਥੋੜਾ ਪੱਕੀ ਥੋੜਾ ਰਹਿ ਜਾਣੀ ਪੁਲ।
ਪੁਲ ਤਾਂ ਪੱਕੀ ਰਹੂਗੀ।
ਅੱਛਾ, ਇਹਦੇ ਬੰਦੇ ਦੀ ਮੰਗ ਆ ਵੀ ਜੇ ਇੱਕ ਚੀਜ਼ ਚਾਹੀਦੀ ਸਾਨੂੰ, ਜੇ ਪੁਲ ਬਣ ਗਈ ਤੇ ਬੇੜਾ ਲੈ ਜਾਣ, ਜੇ ਬੇੜਾ ਮਿਲ ਜਾਏ ਪੁਲ ਨਾ ਬਣਾਉਣ ਭਾਵੇਂ। ਇਵੇਂ ਗੱਲ ਹੈ ਨਾ, ਮਸ਼ੀਨਾਂ ਲਗਾਉਣ 'ਚ ਬੜੀ ਮੁਸ਼ਕਲ ਆਉਂਦੀ ਸਾਨੂੰ।
ਆ ਵੀ ਤੁਸੀਂ ਮਸ਼ੀਨਰੀ ਵਾਲੇ, ਤੁਹਾਨੂੰ ਪਤਾ ਕਿਵੇਂ ਬਣੀ ਗੱਲ।
ਅੱਜ ਐਵੇਂ ਨਜਾਇਜ਼ ਆਏ ਤਾਂ ਫਸਾ ਲਏ ਤੁਸੀਂ ਤੇ ਨਜਾਇਜ਼ ਬਿਨਾਂ ਕੰਮ ਤੋਂ ਹੀ। ਗਰੀਬ ਦੇ ਦਾਣੇ ਵੀ ਰੋੜ੍ਹ ਤੇ ਤੁਸੀਂ, ਘੱਟ ਤੋਂ ਘੱਟ 10-15 ਮਣ ਰੋੜ੍ਹ ਦਿੱਤੇ ਹੋਣੇ ਜੇ।
ਵੀ ਹੈਡਰੇ ਨਾਲ ਕੱਢੀ ਏ।
ਤੇ ਹੁਣ ਘਰੇ ਕਿਹੜਾ ਮੂੰਹ ਲੈ ਕੇ ਜਾਵੇਂਗਾ?
ਮੂੰਹ ਇਹੋ ਹੀ ਹੈ ਜਿਹੜਾ ਹੈਗਾ।
ਨਹੀਂ ਹੈਗਾ ਤਾਂ ਹੈ, ਢਿੱਲਾ ਕਰਕੇ ਪੂਰਾ ਪੱਕਾ।
ਹੁਣ ਸ਼ਾਮ ਨੂੰ ਪੈਗ ਲਾਵਾਂਗੇ।
ਪੈਗ ਲਾਵਾਂ ਤੇ ਫੇਰ ਹੀ ਅੱਪੜਾਂ ਦੇ ਪਿੰਡ।
ਵੀ ਪੁੱਛਣਗੇ ਤੈਨੂੰ ਦਾਣੇ ਘੱਟ ਆਏ ਨੇ ਤੇ ਫਿਰ ਕੀ ਕਹੇਂਗਾ ਘਰੇ?
ਲੁੜ੍ਹ ਗਏ ਉਹ ਦਰਿਆ ਦੇ ਲੈ।
ਤੇ ਲੁੜ੍ਹੇ ਕਿਵੇਂ ਨੇ?
ਟਰੈਕਟਰ ਖੁੱਭਣ ਚ ਲੁੜ੍ਹ ਗਿਆ, ਪਾਣੀ।
ਤੇ ਟਰੈਕਟਰ ਨਾਲ ਫਹਾ ਕਿਵੇਂ ਜੇ ਤੁਸੀਂ ਅੱਗੇ ਲੰਘਦੇ ਕੋਈ, ਅੱਜ ਤੇਰੇ ਨਵੀਂ ਥੋੜਾ ਦਾਣੇ ਲੈ ਕੇ ਆਏ ਆ।
ਸਾਨੂੰ ਨਹੀਂ ਪਤਾ ਵੀ ਇੱਧਰ ਰਾਹ ਬਣਿਆ, ਅੱਗੇ ਤਾਂ ਅਸੀਂ ਇੱਥੋਂ ਟੱਪਦੇ ਹੁੰਦੇ ਸੀ।
ਪੱਕਾ ਤੂੰ ਇੱਧਰ ਦਾ ਰਹਿਣ ਵਾਲਾ ਬੰਦਾ, ਲੋਕਲ ਹੈ, ਤੇ ਤੈਨੂੰ ਰਾਹ ਦਾ ਨਹੀਂ ਪਤਾ ਵੀ ਰਾਹ ਕਿੱਧਰ ਨੂੰ ਹੈਗਾ, ਕਿੱਧਰ ਨੂੰ ਨਹੀਂ ਹੈਗਾ।
ਉਹ ਤਾਂ ਡਰਾਈਵਰ ਨੇ ਹੁਣ ਕਰਨਾ ਸੀ ਹਿਸਾਬ ਕਿਤਾਬ ਕਿਆ।
ਦੱਸ, ਤੁਸੀਂ ਮਗਰਾਟਾਂ ਤੇ ਕੀ ਕਰਦੇ ਕਿ ਤੁਸੀਂ ਟਰਾਲੀ 'ਚ ਬੈਠੇ ਸੀ?
ਅਸੀਂ ਤੇ ਟਰਾਲੀ 'ਚ ਬੈਠੇ।
ਤੂੰ ਵੀ ਟਰਾਲੀ ਤੇ ਸੀ?
ਹੋਰ ਕੱਪੜੇ
ਅਗਲੇ ਪਾਸੇ ਬੈਠਾ ਸੀ।
ਹੈਂ? ਤੂੰ ਵੀ ਟਰਾਲੀ ਤੇ ਸੀ?
ਊਠ ਤੇ ਬੈਠਾ ਕੁੱਤਾ ਐਵੇਂ ਨਹੀਂ ਵੱਢ ਜਾਂਦਾ।
ਹਾਂ, ਬੋਤੇ ਤੇ ਬੈਠੇ ਨੂੰ ਕੁੱਤਾ ਵੱਢ ਜਾਂਦਾ ਹੈ, ਜਦ ਮਾੜਾ ਟਾਈਮ ਆਇਆ ਵੇ।
ਇਹ ਮਾੜਾ।
ਚਲੋ ਠੀਕ ਆ ਜੀ, ਆਪਣਾ ਅੱਜ ਦਾ ਵਲੌਗ ਇੰਨਾ ਹੀ ਸੀ।